ਮਹਾਜਨ ਯੂਥ ਵਿੰਗ, ਜੋ ਕਿ ਹਮੇਸ਼ਾ ਸਮਾਜ ਸੇਵਾ ਦੇ ਕੰਮਾਂ ਵਿੱਚ ਮੋਹਰੀ ਰਹਿੰਦਾ ਹੈ, ਤੇ ਹੁਣ ਮਹਾਜਨ ਪਰਿਵਾਰਾਂ ਨੂੰ ਇੱਕ ਪਲੇਟਫਾਰਮ ਤੇ ਲਿਆਉਣ ਦੀ ਪਹਿਲ ਕੀਤੀ ਹੈ, ਜਿਸ ਦੇ ਤਹਿਤ ਕੋਰ ਕਮੇਟੀ ਦੀ ਮੀਟਿੰਗ ਵਿੱਚ ਧੁਨੀ ਵੋਟ ਰਾਹੀਂ ਫੈਸਲਾ ਜਿਹੜਾ ਹੈ ਉਹ ਕੀਤਾ ਗਿਆ ਹੈ ਕਿ ਜ਼ਿਲ੍ਹਾ ਪਠਾਨਕੋਟ ਵਿੱਚ ਮਹਾਜਨ ਪਰਿਵਾਰ ਮਿਲਾਨ ਸਮਾਰੋਹ ਦਾ ਆਯੋਜਨ ਕੀਤਾ ਜਾਵੇਗਾ। ਦੱਸ ਦਈਏ, ਅਪ੍ਰੈਲ ਮਹੀਨੇ ਵਿੱਚ ਇਹ ਪ੍ਰੋਗਰਾਮ ਆਯੋਜਿਤ ਕੀਤਾ ਜਾਵੇਗਾ, ਜਿਸ ਵਿੱਚ ਦੇਸ਼ ਭਰ ਦੇ ਮਹਾਜਨ ਪਰਿਵਾਰਾਂ ਨੂੰ ਆਨਲਾਈਨ ਰਜਿਸਟ੍ਰੇਸ਼ਨ ਰਾਹੀਂ ਹਿੱਸਾ ਲੈਣ ਦੇ ਲਈ ਸੱਦਾ ਦਿੱਤਾ ਜਾਵੇਗਾ। ਤੇ ਉੱਥੇ ਹੀ ਮਹਾਜਨ ਯੁਵਾ ਵਿੰਗ ਦੇ ਸੰਸਥਾਪਕ ਮੈਂਬਰ ਸੰਜੂ ਮਹਾਜਨ ਨੇ ਕਿਹਾ ਹੈ ਕਿ ਮਹਾਜਨ ਪਰਿਵਾਰਾਂ ਨੂੰ ਇੱਕ ਪਲੇਟਫਾਰਮ ਤੇ ਲਿਆਉਣਾ ਸਾਡਾ ਬਹੁਤ ਪੁਰਾਣਾ ਸੁਪਨਾ ਸੀ ਤੇ ਪਰਮਾਤਮਾ ਦੇ ਆਸ਼ੀਰਵਾਦ ਦੇ ਨਾਲ ਇਹ ਸੁਪਨਾ ਹੁਣ ਜਲਦੀ ਹੀ ਪੂਰਾ ਹੋਣ ਵਾਲਾ ਹੈ ਤੇ ਸਾਡੀ ਪੂਰੀ ਟੀਮ ਇਸ ਪ੍ਰੋਜੈਕਟ ਨੂੰ ਲੈ ਕੇ ਬਹੁਤ ਉਤਸ਼ਾਹਿਤ ਹੈ। ਤੇ ਇਸ ਪ੍ਰੋਜੈਕਟ ਦੀ ਜੇਕਰ ਗੱਲ ਕਰੀਏ ਤਾਂ ਇਹ ਪ੍ਰੋਜੈਕਟ ਸਿਟੀ ਹੈੱਡ ਸੀਏ ਨਿਪੁੰਨ ਗੁਪਤਾ ਦੀ ਪ੍ਰਧਾਨਗੀ ਹੇਠ ਹੋਵੇਗਾ ਤੇ ਇਸ ਪ੍ਰੋਗਰਾਮ ਵਿੱਚ ਦੇਸ਼ ਪ੍ਰਤੀ ਮਹਾਜਨ ਪਰਿਵਾਰਾਂ ਦੇ ਯੋਗਦਾਨ ਨੂੰ ਦਰਸਾਇਆ ਜਾਵੇਗਾ ਤੇ ਦੇਸ਼ ਦੇ ਲਈ ਯੋਗਦਾਨ ਪਾਉਣ ਵਾਲੇ ਨੌਜਵਾਨਾਂ ਨੂੰ ਸੱਦਾ ਦਿੱਤਾ ਜਾਵੇਗਾ। ਇਸ ਦੇ ਨਾਲ ਹੀ ਹਰ ਸਾਲ ਪ੍ਰਥਮ ਮਹਾਜਨ ਪੁਰਸਕਾਰ ਵੀ ਸ਼ੁਰੂ ਕੀਤਾ ਜਾਵੇਗਾ। ਤੇ ਜ਼ਿਲ੍ਹਾ ਪ੍ਰਧਾਨ ਅਮਰਜੀਤ ਮਹਾਜਨ ਨੇ ਕਿਹਾ ਹੈ ਕਿ ਇਸ ਪ੍ਰੋਗਰਾਮ ਦੀ ਰੂਪਰੇਖਾ ਤਿਆਰ ਕਰਨ ਲਈ ਵੱਖ-ਵੱਖ ਕਮੇਟੀਆਂ ਬਣਾਈਆਂ ਜਾ ਰਹੀਆਂ ਨੇ, ਜਿਸ ਵਿੱਚ ਸਭ ਤੋਂ ਪਹਿਲਾਂ ਇੱਕ ਪ੍ਰਬੰਧਕ ਕਮੇਟੀ ਬਣਾਈ ਗਈ ਹੈ, ਜਿਸ ਦਾ ਚੇਅਰਮੈਨ ਐਡਵੋਕੇਟ ਸਚਿਨ ਮਹਾਜਨ ਨੂੰ ਨਿਯੁਕਤ ਕੀਤਾ ਗਿਆ। ਤੇ ਇਸ ਮੌਕੇ ਐਡਵੋਕੇਟ ਲਵਨੀਸ਼ ਮਹਾਜਨ, ਅਜੇ ਗੁਪਤਾ, ਸੁਧੀਰ ਮਹਾਜਨ, ਰਾਕੇਸ਼ ਮਹਾਜਨ, ਰੋਹਿਤ ਮਹਾਜਨ, ਐਡਵੋਕੇਟ ਕੇਤਨ ਮਹਾਜਨ, ਐਡਵੋਕੇਟ ਰਿਸ਼ੂ ਗੁਪਤਾ, ਅੰਕਿਤ ਮਹਾਜਨ, ਲਵ ਮਹਾਜਨ, ਵਿਸ਼ਾਲ ਮਹਾਜਨ ਸਣੇ ਹੋਰ ਵੀ ਜਿੰਨੇ ਮੈਂਬਰ ਨੇ, ਉਹ ਸਾਰੇ ਮੌਜੂਦ ਰਹੇ।
ਅੱਜ ਮੈਨੂੰ ਮਹਾਜਨ ਯੁਵਾ ਵਿੰਗ ਰਜਿਸਟਰਡ ਵੱਲੋਂ ਚੇਅਰਮੈਨ ਨਿਯੁਕਤ ਕੀਤਾ ਗਿਆ ਹੈ, ਆਰਗੇਨਾਈਜ਼ਿੰਗ ਕਮੇਟੀ ਦਾ ਚੇਅਰਮੈਨ ਨਿਯੁਕਤ ਕੀਤਾ ਗਿਆ ਹੈ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਮਿਸਟਰ ਸੰਜੂ ਮਹਾਜਨ ਜੀ ਦਾ ਤੇ ਆਪਣਾ ਸਿਟੀ ਪ੍ਰਧਾਨ ਨਿਪੁੰਨ ਸੀਏ ਜੀ ਦਾ। ਤੇ ਮੈਂ ਆਪਣੀ ਯੁਵਾ ਵਿੰਗ ਨੂੰ ਬਹੁਤ ਅੱਗੇ ਤੱਕ ਲੈ ਕੇ ਜਾਵਾਂਗਾ ਤੇ ਮੈਂ ਬਹੁਤ ਬਹੁਤ ਆਭਾਰੀ ਹਾਂ ਤੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ। Thank you so much to all of you.
ਅੱਜ ਬੜੀ ਖੁਸ਼ੀ ਦੀ ਗੱਲ ਹੈ, ਮਹਾਜਨ ਯੁਵਾ ਵਿੰਗ ਰਜਿਸਟਰਡ ਦਾ ਜਿਹੜਾ ਦਰ-ਬਦਰ ਇਹ ਜਿਹੜਾ ਯੁਵਾਵਾਂ ਦਾ ਕਾਫਲਾ ਵੱਧਦਾ ਪਿਆ। ਅੱਜ ਸਾਡੇ ਵਿੱਚ ਮਾਨਨੀਏ ਸਚਿਨ ਮਹਾਜਨ ਜੀ, ਜੋ ਕਿ ਟੈਕਸ ਬਾਰ ਐਸੋਸੀਏਸ਼ਨ ਦੇ ਮੈਂਬਰ ਵੀ ਨੇ ਤੇ ਆਪਣਾ ਜਿਹੜਾ ਅ, ਸਮੇਂ ਹੈ ਉਹ ਸਾਨੂੰ ਹਮੇਸ਼ਾ ਮਹਾਜਨ ਯੁਵਾ ਵਿੰਗ ਨੂੰ ਦਿੰਦੇ ਆ। ਅਸੀਂ ਅੱਜ ਉਹਨਾਂ ਨੂੰ ਪਠਾਨਕੋਟ ਜ਼ਿਲ੍ਹੇ ਦਾ ਆਰਗੇਨਾਈਜ਼ਰ ਕਮੇਟੀ ਦੇ ਚੇਅਰਮੈਨ ਦੇ ਤੌਰ ਤੇ ਅੱਜ ਨਿਯੁਕਤ ਕੀਤਾ ਹੈ। ਮੈਂ ਆਸ ਕਰਦਾ ਹਾਂ ਕਿ ਜਿੰਨੇ ਵੀ ਸਾਡੇ ਅ, ਮਹਾਜਨ ਸਭਾ ਦੇ ਪਦਾਧਿਕਾਰੀ ਆ, ਉਹ ਸਾਡੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਕਾਰਜਕ੍ਰਮ ਦੇ ਵਿੱਚ ਜਿਹੜਾ ਅਪ੍ਰੈਲ ਮਹੀਨੇ ਹੋਣ ਜਾ ਰਿਹਾ, ਉਹਨੂੰ ਸਫਲ ਬਣਾਉਣ ਲਈ ਹਮੇਸ਼ਾ ਤਤਪਰ ਰਹਿਣਗੇ। ਅੱਜ ਸਾਡੇ ਵਿੱਚ ਅ, ਸਾਡੇ ਸਿਟੀ ਪ੍ਰਧਾਨ ਸੀਏ ਨਿਪੁੰਨ ਗੁਪਤਾ ਜੀ, ਐਡਵੋਕੇਟ ਰਿਸ਼ੂ ਮਹਾਜਨ ਜੀ, ਐਡਵੋਕੇਟ ਲਵਨੀਸ਼ ਮਹਾਜਨ ਜੀ, ਜ਼ਿਲ੍ਹਾ ਅਧਿਅਕਸ਼ ਅਮ- ਅਮਰਜੀਤ ਮਹਾਜਨ ਜੀ ਔਰ ਸਾਡੇ ਕੋਰ ਕਮੇਟੀ ਇੰਚਾਰਜ ਸ਼੍ਰੀ ਰਕੇਸ਼ ਮਹਾਜਨ ਜੀ, ਜਿਨ੍ਹਾਂ ਨੇ ਹਾਰ ਪਾ ਕੇ ਇਹਨਾਂ ਦਾ ਇੱਥੇ ਸਚਿਨ ਜੀ ਦਾ ਸਵਾਗਤ ਕੀਤਾ। ਤੇ ਸਾਨੂੰ ਆਸ ਆ ਸਚਿਨ ਜੀ ਤੋਂ ਕਿ ਸਾਡੇ ਨਾਲ ਜਿਸ ਤਰ੍ਹਾਂ ਸਾਡੇ ਯੁਵਾ ਸਾਥੀ ਹਮੇਸ਼ਾ ਇਸ ਮਹਾਜਨ ਯੁਵਾ ਵਿੰਗ ਲਈ ਕੰਮ ਕਰਦੇ ਨੇ, ਉਹ ਵੀ ਇਸੇ ਤਰ੍ਹਾਂ ਹੀ ਤਤਪਰ ਕੰਮ ਕਰਨ ਲਈ ਤਤਪਰ ਰਹਿਣਗੇ। ਜੈ ਹਿੰਦ, ਜੈ ਭਾਰਤ, ਜੈ ਮਹਾਜਨ, ਜੈ ਵਿੰਗ।
महाजन युवा विंग रजिस्टर्ड के अ, विस्तार रूपी प्रोजेक्ट के अंदर आज हमारे शहर के अ, माननीय एडवोकेट सचिन महाजन जी, जो इनकम टैक्स प्रैक्टिशनर हैं, इनको चेयरमैन बनाया गया है ऑर्गेनाइजिंग कमेटी का, क्योंकि जैसे आप देख सकते हैं, हमारे बढ़ते प्रोजेक्ट्स और बढ़ते ऑर्गेनाइजेशन के साथ हमारे हर महीने बहुत प्रोजेक्ट्स हैं, हमारे आने वाले बड़े प्रोजेक्ट्स हैं, उन सब के लिए हमें कमेटी का गठन करना पड़ा है, जो उसकी देखरेख के अंदर सब चलेगा। और बढ़ते टाइम के साथ अच्छे प्रोजेक्ट करने के लिए हमें एक इंटेलेक्चुअल की जरूरत थी, जिसके लिए सचिन महाजन जी को बनाया गया है चेयरमैन ऑर्गेनाइजिंग कमेटी का। अ, इनका सबसे बड़ा पहला प्रोजेक्ट रहेगा जो अप्रैल मंथ में आने वाला परिवार मिलन समारोह महाजन युवा विंग करवाने जा रही है, जो अपने आप में एक तरह का पहला प्रोजेक्ट होगा जो अभी तक कभी हुआ नहीं है। तो हम सचिन जी को बहुत ज्यादा बधाई देते हैं, शुभकामनाएं देते हैं। वो जैसे अपने
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ report.
Welcome to Roots Country School, the largest boarding school in the Shimla Hills. For twenty-one years, we've delivered one hundred percent board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.